ਪਿਛਲੇ ਦਿਨਾਂ ਤੋਂ ਲਗਾਤਾਰ ਆਪਣੀਆਂ ਮੰਗਾਂ ਲਈ ਦਿੱਲੀ ਵੱਲ ਕੂਚ ਕਰਨ ਵਾਸਤੇ ਕਿਸਾਨ ਖਨੌਰੀ ਅਤੇ ਸ਼ੰਭੂ ਬਾਰਡਰ ਤੇ ਸੰਘਰਸ਼ ਕਰ ਰਹੇ ਹਨ। ਹਰਿਆਣਾ ਪੁਲਿਸ ਵੱਲੋਂ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਉਹਨਾਂ ਉੱਪਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਹਨ। ਇਸ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਮਨਜੀਤ ਸਿੰਘ ਧਨੇਰ ਗਰੁੱਪ ਵੱਲੋਂ ਪ੍ਰਦਰਸ਼ਨ ਕਰਦੇ ਹੋਏ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਕਿਸਾਨ ਆਗੂਆਂ ਨੇ ਕਿਹਾ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣਾ ਚਾਹੁੰਦੇ ਹਨ, ਪਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ ਤੇ ਉਹਨਾਂ ਉੱਪਰ ਲਗਾਤਾਰ ਅੱਤਿਆਚਾਰ ਕੀਤਾ ਜਾ ਰਿਹਾ ਹੈ।
ਅੱਜ ਅ, ਫਰੀਦਕੋਟ ਭਾਰਤੀ ਏਕਤਾ ਡਕੌਂਦਾ ਵੱਲੋਂ ਮਨਜੀਤ ਸਿੰਘ ਧਨੇਰ ਵੱਲੋਂ ਇਕੱਤਰ ਹੋਏ ਅਸੀਂ ਅਸੀਂ ਚੀਫ ਸਾਹਿਬ ਅ, ਕੋਲੇ ਸਾਡੀ ਜਿਹੜੀਆਂ ਡਿਮਾਂਡਾਂ ਸੀ ਉਹ ਰੱਖੀਆਂ, ਉਸ ਤੇ ਸਾਡੀ ਕੁਝ ਸਹਿਮਤੀ ਬਣੀ ਹੈ। ਬਾਕੀ ਜਿਹੜਾ ਖਨੌਰੀ ਬਾਰਡਰ ਤੇ ਜਿਹੜੇ ਸਾਡੀਆਂ ਦੂਜੇ ਸਾਥੀ ਜਥੇਬੰਦੀਆਂ ਬੈਠੀਆਂ, ਉਹਨਾਂ ਤੇ ਜਿਹੜਾ ਅੱਤਿਆਚਾਰ ਕੀਤਾ ਗਿਆ ਬੀਜੇਪੀ ਸਰਕਾਰ ਵੱਲੋਂ ਤੇ ਹਰਿਆਣਾ ਸਰਕਾਰ ਵੱਲੋਂ, ਉਹਦੀ ਅਸੀਂ ਸਮੂਹ ਜਥੇਬੰਦੀ ਵੱਲੋਂ ਸਖਤ ਸ਼ਬਦਾਂ ਨਿਖੇਧੀ ਕਰਦੇ ਹਾਂ। ਉਸੇ ਦੇ ਵਿਰੋਧ ਵਿੱਚ ਹੀ ਅੱਜ ਅ, ਸਾਡੇ ਸਾਡੇ ਪ੍ਰਧਾਨ ਮੰਤਰੀ ਆ, ਉਹਨਾਂ ਦਾ ਪੁਤਲਾ ਫੂਕਾਂਗੇ ਇੱਥੋਂ ਜੀ ਜਥੇਬੰਦੀ ਵੱਲੋਂ ਤੇ ਫਰੀਦਕੋਟ ਜ਼ਿਲ੍ਹੇ ਵੱਲੋਂ, ਤੇ ਸਰਕਾਰ ਨੂੰ ਸਖਤ ਚੇਤਾਵਨੀ ਦਿੰਦੇ ਵੀ ਉਹ ਜਥੇਬੰਦੀਆਂ ਨੂੰ ਇਕੱਲੇ ਨਾ ਸਮਝਣ। ਅਸੀਂ ਹਰ ਜਦੋਂ ਵੀ ਪੰਜਾਬ ਨੂੰ ਲੁੱਟਿਆ ਖਸੁੱਟਿਆ ਜਾਊਗਾ, ਅਸੀਂ ਇਕੱਠੇ ਹਾਂ, ਇਕੱਠੇ ਰਵਾਂਗੇ। ਸੋ ਸਰਕਾਰ ਨੂੰ ਇਹ ਸਖਤ ਸ਼ਬਦਾਂ ਚੇਤਾਵਨੀ ਹੈ ਕਿ ਜਿਹੜੇ ਵੀ ਦਿੱਲੀ ਨੂੰ ਜਾਣਾ ਚਾਹੁੰਦੇ ਆ, ਉਹਨਾਂ ਨੂੰ ਜਾਣ ਦਿੱਤਾ ਜਾਵੇ। ਜਿਵੇਂ ਇੱਕ ਸੌ ਇੱਕ ਜਥੇ, ਇਹ ਸਾਡੀ ਰਾਜਧਾਨੀ ਆ, ਉਹ ਅਸੀਂ ਆਪਦੀ ਰਾਜਧਾਨੀ 'ਚ ਨਹੀਂ ਜਾ ਸਕਦੇ। ਪਹਿਲਾਂ ਸਰਕਾਰਾਂ ਦੀ ਸੀ ਵੀ ਟਰੈਕਟਰ ਨਾਲ ਲੈ ਕੇ ਜਾਓ, ਹੁਣ ਤਾਂ ਪੈਦਲ ਜਾ ਰਹੇ ਆ। ਫਿਰ ਉਹਨਾਂ ਦੇ ਉੱਤੇ ਹੁਣ ਕਿਉਂ ਉਹਨਾਂ ਦੇ ਗੋਲੀਆਂ ਵਰਸਾਈਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਵਰਸਾਏ ਜਾ ਰਹੇ? ਕੱਲ੍ਹ ਦੀ ਹੀ ਖਬਰ ਆ, ਤੁਸੀਂ ਵੀ ਦੇਖਿਓ, ਮੀਡੀਆ ਬਹੁਤ ਆਉਂਦਾ, ਫੁੱਲ ਸਿੱਟੇ ਗਏ ਦਿਖਾਵੇ ਵਾਸਤੇ, ਲੇਕਿਨ ਫੁੱਲਾਂ ਦੇ ਵਿੱਚ ਕੈਮੀਕਲ। ਕੀ ਇਹ ਸਰਕਾਰਾਂ ਦੇ ਕੰਮ ਹੈ? ਅਸੀਂ ਸਰਕਾਰ ਦੇ ਪੰਜਾਬ ਦੇ ਵਾਸੀ ਹਾਂ, ਇੰਡੀਆ ਦੇ ਵਾਸੀ ਹਾਂ, ਸਾਡੇ ਨਾਲ ਸਰਕਾਰਾਂ ਆਪਣੇ ਵਾਸੀਆਂ ਨਾਲ ਹੀ ਐਂ ਕਰਨ ਲੱਗ ਗਈਆਂ ਤੇ ਫਿਰ ਕੀ ਝਾਕ ਕਰੀਏ ਸਰਕਾਰਾਂ ਤੋਂ?
ਜੀ ਇੱਕ ਕਹਿ ਰਿਹਾ ਕਿ ਪਰਮਿਸ਼ਨ ਨਹੀਂ, ਜੇ ਪਰਮਿਸ਼ਨ ਹੋਵੇ ਤਾਂ ਇਹਨੂੰ ਅਸੀਂ ਅੱਗੇ ਜਾਣ ਦਿੱਤਾ ਜਾਵੇ, ਹਰਿਆਣਾ ਸਰਕਾਰ ਦਾ ਕਹਿਣਾ।
ਨਹੀਂ, ਪਰਮਿਸ਼ਨ ਅਸੀਂ ਆਪਦੀ ਰਾਜਧਾਨੀ ਦੇ ਵਿੱਚ ਜਾਣ ਦੀ ਪਰਮਿਸ਼ਨ ਕਾਹਦੀ ਹੁੰਦੀ ਹੈ? ਸੈਂਕੜੇ ਲੋਕ ਡੇਲੀ ਜਾਂਦੇ ਆ, ਸਵੇਰ ਜਾਂਦੇ ਆ, ਸ਼ਾਮ ਨੂੰ ਮੁੜ ਆਉਂਦੇ ਆ, ਆਪਦਾ ਕੰਮ ਕਾਰ ਕਰਦੇ ਆ। ਪਹਿਲਾਂ ਤਾਂ ਉਹ ਪਰਮਿਸ਼ਨ ਥੋੜੀ ਹੁੰਦੀ ਹੈ। ਜੇ ਅਸੀਂ ਹੁਣ ਆਪਦੇ ਇੰਡੀਆ ਦੇ ਵਿੱਚ ਫਿਰਨ ਤੁਰਨ ਦੀ ਪਰਮਿਸ਼ਨ ਲਵਾਂਗੇ ਤਾਂ ਇਸ ਤੋਂ ਬਾਅਦ ਫਿਰ ਅਸੀਂ ਗੁਲਾਮ ਕੀ ਹੋਵਾਂਗੇ?
ਇਹ ਜਿਹੜਾ ਸੈਂਟਰ ਸਰਕਾਰ ਨੇ ਸਾਡੇ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ, ਜਿਨ੍ਹਾਂ ਦੇ ਐਕਸੈਪਟ ਦੇ ਕਾਫਲੇ ਦੇ ਉੱਤੇ ਬਹੁਤ ਕੁੱਟ ਕਟੀਰਾ ਕੀਤਾ ਗਿਆ ਉਹਨਾਂ ਦੇ, ਅਸੀਂ ਇਹ ਮੋਦੀ ਦਾ ਅੱਜ ਪੁਤਲਾ ਜਿਹੜਾ ਅੱਜ ਫੂਕਿਆ ਜਾਣਾ, ਅੱਜ ਇਹ ਅਸੀਂ ਅੱਜ ਫੂਕ ਰਹੇ ਹਾਂ ਇੱਥੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ। ਇੱਧਰ ਤਿਆਰ ਪਿਆ ਸਾਡਾ, ਬਸ ਹੁਣ ਫੂਕ ਰਹੇ ਹਾਂ ਅਸੀਂ।
ਇੱਕ ਸ਼ੰਭੂ ਬਾਰਡਰ ਤੇ ਕਿਸਾਨਾਂ ਵੱਲੋਂ ਉੱਥੇ ਪ੍ਰਦਰਸ਼ਨ ਕੀਤਾ ਜਾ ਰਿਹਾ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ।
ਉਹੀ ਜਿਹੜਾ ਜੀ ਉੱਥੇ ਬਹੁਤ ਉਹਦੇ ਉਹਦੇ ਬਾਰੇ ਹੀ ਚੱਲ ਰਿਹਾ ਸਾਰਾ ਜੀ। ਇਹ ਜਿਹੜੇ ਕਿਸਾਨ ਜਥੇਬੰਦੀਆਂ ਅੱਗੇ ਗਈਆਂ ਸੀ, ਤੁਰ ਕੇ ਪੈਦਲ ਯਾਤਰਾ ਗਈ ਸੀ, ਉਹਨਾਂ ਦੇ ਉੱਤੇ ਢਹਿ ਢੇਰੀ, ਕਿਸੇ ਸੱਟਾਂ ਵੱਜੀਆਂ, ਦੋ ਕਿਸਾਨ ਜ਼ਖਮੀ ਹੋਏ ਆ, ਬਥੇਰੇ ਕਿਸਾਨ ਵੀ ਜ਼ਖਮੀ ਹੋ ਗਏ ਸਾਡੇ, ਤੇ ਉਹਨਾਂ ਦੀ ਜੋ ਵੀ ਮੋਦੀ ਸਰਕਾਰ ਨੇ ਗੰਦੀ ਕਰਤੂਤ ਕੀਤੀ ਹੈ, ਉਹਦੀ ਵਾਪਸੀ ਅਸੀਂ ਕਰ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।